ਅੱਜ ਵੀ ਜੋ ਗੁਰੂ ਅਮਰਦਾਸ ਮਹਾਰਾਜ ਜੀ ਦਾ ਸ਼ਬਦ ਹੈ, ਊਨਬ ਊਨਬ ਆਇਆ ਬਰਸੈ ਲਾਏ ਝੜੀ, ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੇ ਸਦਾ ਰਲੀ। ਕਿ ਗੁਰੂ ਰੂਪ ਬੱਦਲ ਚੁੱਕ ਚੁੱਕ ਕੇ ਜਦੋਂ ਆਉਂਦਾ ਹੈ, ਝੜੀ ਲਾ ਕੇ ਵਰ ਰਿਹਾ ਹੈ, ਭਾਵ ਗੁਰੂ ਜੀ ਨਾਮ ਉਪਦੇਸ਼ ਦੀ ਵਰਖਾ ਕਰਦੇ ਹਨ। ਗੁਰੂ ਜੀ ਨਾਮ ਉਪਦੇਸ਼ ਦੀ ਵਰਖਾ ਕਰ ਰਹੇ ਹਨ। ਨਾਨਕ ਭਾਣੈ ਚੱਲੈ ਕੰਤ ਕੈ। ਤੇ ਇਸ ਉਪਦੇਸ਼ ਨੂੰ ਸੁਣ ਕੇ ਜੋ ਮਨੁੱਖ ਮਾਲਕ ਪ੍ਰਭੂ ਦੀ ਰਜ਼ਾ ਵਿੱਚ ਤੁਰਦਾ ਹੈ, ਉਪਦੇਸ਼ ਨੂੰ ਸੁਣ ਕੇ ਮਾਲਕ ਪ੍ਰਭੂ ਦੀ ਰਜ਼ਾ ਵਿੱਚ ਤੁਰਦਾ ਹੈ ਤੇ ਉਸ ਉਪਦੇਸ਼ ਵਰਖਾ ਦਾ ਆਨੰਦ ਮਾਣਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਗੁਰੂ ਜੀ ਦੇ ਉਪਦੇਸ਼ ਨੂੰ ਸੁਣ ਕੇ ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੇ ਸਦਾ ਰਲੀ। ਕਿ ਇਸ ਉਪਦੇਸ਼ ਨੂੰ ਸੁਣ ਕੇ ਜੋ ਮਨੁੱਖ ਪ੍ਰਭੂ ਦੀ ਰਜ਼ਾ ਵਿੱਚ ਤੁਰਦਾ ਹੈ, ਉਸ ਉਪਦੇਸ਼ ਵਰਖਾ ਦਾ ਆਨੰਦ ਮਾਣਦਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅਮੋਲਕ ਖਜ਼ਾਨਾ ਬਖਸ਼ਿਆ ਕਿ ਇਹ ਗਿਆਨ, ਇਹ ਸ਼ਬਦ ਗੁਰਸਿੱਖਾਂ ਦੇ ਅੰਦਰ ਵਸੇ ਤੇ ਉਪਦੇਸ਼ ਸੁਣ ਕੇ ਆਪਣੇ ਹਿਰਦੇ ਵਿੱਚ ਵਸਾਉਣ। ਤੇ ਉਪਦੇਸ਼ ਸੁਣਨਾ, ਉਪਦੇਸ਼ ਜੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਸੀਂ ਖੁਸ਼ੀ ਚਾਹੁੰਦੇ ਹਾਂ, ਆਪਾਂ ਮਨਾਉਂਦੇ ਆ ਨਾ ਗੁਰਪੁਰਬ ਪ੍ਰਕਾਸ਼ ਦਿਹਾੜੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ। ਐ ਗੁਰਸਿੱਖਾ, ਜੇ ਤੂੰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਚਾਹੁੰਦਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਖੁਸ਼ ਹੋਣ, ਤਾਂ ਤੂੰ ਗੁਰੂ ਦਾ ਉਪਦੇਸ਼ ਸੁਣ ਕੇ ਆਪਣੇ ਹਿਰਦੇ ਵਿੱਚ ਵਸਾਇਆ ਕਰ। ਜਿਸ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਆ, ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੇ ਸਦਾ ਰਲੀ। ਕਿ ਇਸ ਉਪਦੇਸ਼ ਨੂੰ ਸੁਣ ਕੇ ਆਪਣੇ ਮਨ ਵਿੱਚ ਵਸਾ ਤੇ ਉਹਦੀ ਰਜ਼ਾ ਵਿੱਚ ਤੁਰ, ਤੇ ਫਿਰ ਤੂੰ ਗੁਰੂ ਦੇ ਉਪਦੇਸ਼ ਦੀ ਵਰਖਾ ਦਾ ਆਨੰਦ ਮਾਣ ਸਕਦਾ ਹੈ। ਆਖੋ ਸਤਨਾਮ। ਮਹੱਲਾ ਤੀਜਾ।
ਕਿਆ ਉਠ ਉਠ ਦੇਖੋ ਬਪੜੇ, ਇਸ ਮੇਘੈ ਹੱਥ ਕਿਛ ਨਾਹੇ। ਇਸ ਬੱਦਲ ਨੂੰ ਉੱਠ ਉੱਠ ਕੇ ਕੀ ਵੇਖਦੇ ਹੋ, ਇਸ ਦੇ ਆਪਣੇ ਵਸ ਕੁਝ ਨਹੀਂ। ਇਹ ਉਹ ਪਰਮਾਤਮਾ ਕਿਰਪਾ ਕਰੇ, ਬਖਸ਼ਿਸ਼ ਕਰ ਸਕੇ ਤਾਂ ਹੀ ਹੁੰਦੀ ਹੈ ਬਖਸ਼ਿਸ਼। ਜਿਨ ਇਹੋ ਮੇਘ ਪਠਾਇਆ ਤਿਸ ਰਾਖੋ ਮਨ ਮਾਹੇ। ਜਿਸ ਮਾਲਕ ਨੇ ਇਹ ਬੱਦਲ ਘੱਲਿਆ ਹੈ, ਤੂੰ ਉਸ ਨੂੰ ਆਪਣੇ ਮਨ ਵਿੱਚ ਚੇਤੇ ਕਰਿਆ ਕਰ। ਤਿਸਨੋ ਮਨ ਵਸਾਏ ਸੀ, ਜਾ ਕੋ ਨਦਰ ਕਰੇ। ਪਰ ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ, ਜਿਸ ਜੀਵ ਉੱਤੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਆਪਣੀ ਮਿਹਰ ਦੀ ਨਜ਼ਰ ਕਰ ਦਿੰਦਾ ਹੈ, ਉਹਦੇ ਮਨ ਵਿੱਚੋਂ ਆਪਣਾ ਆਪ ਵਸਾ ਦਿੰਦਾ ਹੈ। ਨਾਨਕ ਨਦਰੀ ਬਾਹਰੀ ਸਭ ਕਰਣਾ ਪਲਾਹ ਕਰੇ। ਇੱਕ ਪ੍ਰਭੂ ਪਰਮਾਤਮਾ ਦੀ ਮਿਹਰ ਦੀ ਨਜ਼ਰ ਤੋਂ ਬਿਨਾਂ ਹੀ ਜੋ ਸਾਰੀ ਸ੍ਰਿਸ਼ਟੀ ਹੈ ਉਹ ਤਰਲੇ ਲੈ ਰਹੀ ਹੈ। ਨਾਨਕ ਨਦਰੀ ਬਾਰਾ ਸਭ ਕਰਨ ਪਲਾਹ ਕਰੇ। ਪ੍ਰਭੂ ਦੀ ਮਿਹਰ ਦੀ ਨਜ਼ਰ ਤੋਂ ਬਿਨਾਂ ਸ੍ਰਿਸ਼ਟੀ ਹੈ ਜੋ ਤਰਲੇ ਲੈ ਰਹੀ ਹੈ। ਪੌੜੀ ਸੋ ਹਰ ਸਦਾ ਸਰੇਵੀਐ, ਜਿਸ ਕਰਤ ਨ ਲਾਗੈ ਵਾਰ। ਉਸ ਮਾਲਕ ਨੂੰ ਸਦਾ ਸਿਮਰੀਏ ਜਿਸ ਨੂੰ ਜਗਤ ਬਣਾਉਂਦਿਆਂ ਕੋਈ ਟਾਈਮ ਨਹੀਂ ਲੱਗਦਾ, ਚਿਰ ਨਹੀਂ ਲੱਗਦਾ। ਆਡਾਣੇ ਆਕਾਸ ਕਰ ਖਿਨ ਮੈਂ ਢਾਹੇ ਉਸਾਰਨਹਾਰ। ਇਹ ਤਣੇ ਹੋਏ ਆਕਾਸ਼ ਬਣਾ ਕੇ ਇੱਕ ਪਲ ਵਿੱਚ ਨਾਸ ਕਰਕੇ ਤੇ ਮੁੜ ਬਣਾਉਣ ਦੀ ਸਮਰੱਥਾ ਰੱਖਦਾ ਹੈ ਸਤਿਗੁਰੂ। ਆਖੋ ਸਤਨਾਮ। ਆਪੇ ਜਗਤ ਉਪਾਏ ਕੈ ਕੁਦਰਤ ਕਰੇ ਵਿਚਾਰ। ਮਨ ਮੁਖ ਅੱਗੇ ਲੇਖਾ ਮੰਗੀਐ, ਬਹੁਤੀ ਹੋਵੈ ਮਾਰ। ਉਹ ਮਾਲਕ ਆਪ ਹੀ ਜਗਤ ਪੈਦਾ ਕਰਦਾ ਹੈ ਪਰਮਾਤਮਾ, ਤੇ ਆਪ ਹੀ ਇਹਦੀ ਰਚਨਾ ਦਾ ਖਿਆਲ ਰੱਖਦਾ ਹੈ। ਆਪੇ ਜਗਤ ਉਪਾਏ ਕੈ ਕੁਦਰਤ ਕਰੇ ਵਿਚਾਰ। ਮਨਮੁਖ ਅੱਗੇ ਲੇਖਾ ਮੰਗੀਐ।
ਬਹੁਤੀ ਹੋਵੈ ਮਾਰ। ਜੋ ਮਨੁੱਖ ਐਸੇ ਪ੍ਰਭੂ ਨੂੰ ਵਿਸਾਰ ਕੇ ਆਪਣੇ ਮਨ ਦੇ ਪਿੱਛੇ ਤੁਰਦੇ ਹਨ ਤੇ ਵਿਕਾਰਾਂ ਵਿੱਚ ਪ੍ਰਵਿਰਤ ਹੁੰਦੇ ਹਨ, ਉਸ ਪਾਸੋਂ ਫਿਰ ਅੰਗਾਵ ਦੇ ਕੀਤੇ ਕਰਮਾਂ ਦਾ ਲੇਖਾ ਮੰਗਿਆ ਜਾਂਦਾ ਹੈ ਤੇ ਵਿਕਾਰਾਂ ਦੇ ਕਾਰਨ ਫਿਰ ਉਸ ਨੂੰ ਮਾਰ ਵੀ ਪੈਂਦੀ ਹੈ। ਗੁਰਮੁਖ ਪਤ ਸਿਉ ਲੇਖਾ ਨਿਬੜੈ, ਬਖਸ਼ੇ ਸਿਫਤ ਭੰਡਾਰ। ਪਰ ਸਤਿਗੁਰੂ ਜੀ ਕਹਿੰਦੇ ਆ, ਗੁਰੂ ਦੇ ਹੁਕਮ ਵਿੱਚ ਤੁਰਨ ਵਾਲੇ ਬੰਦੇ ਦਾ ਲੇਖਾ ਬਹੁਤ ਹੀ ਮਾਣ ਤੇ ਇੱਜ਼ਤ ਨਾਲ ਨਿਬੜਦਾ ਹੈ, ਕਿਉਂਕਿ ਗੁਰੂ ਉਹਨੂੰ ਪ੍ਰਭੂ ਦੀ ਸਿਫਤ ਸਲਾਹ ਦੇ ਖਜ਼ਾਨੇ ਬਖਸ਼ ਦਿੰਦਾ ਹੈ। ਉਥੈ ਹੱਥ ਨਾ ਅਪੜੈ, ਕੂਕ ਨਾ ਸੁਣੀਐ ਪੁਕਾਰ। ਪਾਤਸ਼ਾਹ ਕਹਿੰਦੇ ਫਿਰ ਕੀਤੇ ਕਰਮਾਂ ਦਾ ਲੇਖਾ ਹੋਣ ਵੇਲੇ ਕਿਸੇ ਹੋਰ ਦੀ ਪੇਸ਼ ਉੱਥੇ ਨਹੀਂ ਚੱਲਦੀ। ਇਹ ਥੋੜਾ ਵੀ ਸਿਫਾਰਿਸ਼ ਲਾ ਦਿਆਂਗੇ ਉੱਥੇ ਕਿ ਕਿਸੇ ਤੋਂ ਫੋਨ ਕਰਾ ਦਿਆਂਗੇ ਵੀ ਮੇਰੀ ਮਦਦ ਕਰ। ਮਹਾਰਾਜ ਕਹਿੰਦੇ ਆ ਉੱਥੇ ਕਿਸੇ ਤੋਂ ਫੋਨ ਨਹੀਂ ਕਰਾਇਆ ਜਾਣਾ, ਉੱਥੇ ਤਾਂ ਕਰਮਾਂ ਦੇ ਲੇਖੇ ਨਿਬੜਨੇ ਹਨ। ਉੱਥੇ ਹੱਥ ਨਾ ਅਪੜੈ, ਕੂਕ ਨਾ ਸੁਣੀਐ ਪੁਕਾਰ। ਕੀਤੇ ਕਰਮਾਂ ਦਾ ਲੇਖਾ ਹੋਣ ਵੇਲੇ ਕਿਸੇ ਹੋਰ ਦੀ ਪੇਸ਼ ਨਹੀਂ ਜਾਂਦੀ ਤੇ ਉਸ ਵੇਲੇ ਕਿਸੇ ਕੂਕ ਪੁਕਾਰ ਦਾ ਕੋਈ ਫਾਇਦਾ ਵੀ ਨਹੀਂ ਹੁੰਦਾ। ਉੱਥੈ ਸਤਿਗੁਰ ਬੇਲੀ ਹੋਵੈ, ਕੱਢ ਲਏ ਅੰਤੀ ਵਾਰ। ਮਹਾਰਾਜ ਕਹਿੰਦੇ ਉਸ ਵੇਲੇ ਤਾਂ ਫਿਰ ਸਤਿਗੁਰੂ ਹੀ ਮਦਦਗਾਰ ਬਣਦਾ ਹੈ। ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਜੇ ਅੱਗੇ ਖੜਾ ਦਿਸਦਾ ਹੈ ਤੇ ਗੁਰੂ ਦਿਸਦਾ ਹੈ, ਜੇ ਉਹਦੀ ਸਿਫਤ ਸਲਾਹ ਨਾਲ ਜੁੜਿਆ ਹੋਇਆ। ਆਖਰ ਗੁਰੂ ਹੀ ਵਿਕਾਰਾਂ ਤੋਂ ਬਾਹਰ ਕੱਢ ਕੇ ਰੱਖਦਾ ਹੈ। ਇਨਾ ਜੰਤਾਂ ਨੂੰ ਹਰ ਸੇਵਾ ਨਹੀਂ, ਸਤਿਗੁਰ ਸਿਰ ਕਰਤਾਰ। ਇਹਨਾਂ ਜੰਤਾਂ ਨੂੰ ਹੋਰ ਸੇਵਾ ਨਹੀਂ, ਸਤਿਗੁਰ ਸਿਰ ਕਰਤਾਰ। ਕਿਸੇ ਹੋਰ ਕਿਸਮ ਦੀ ਸੇਵਾ ਇਹਨਾਂ ਜੀਵਾਂ ਲਈ ਲਾਭਦਾਇਕ ਨਹੀਂ ਹੈ। ਮਹਾਰਾਜ ਕਹਿੰਦੇ ਅਕਾਲ ਪੁਰਖ ਦਾ ਭੇਜਿਆ ਹੋਇਆ ਸਤਿਗੁਰੂ ਹੀ ਜੀਵਾਂ ਦੇ ਸਿਰ ਉੱਤੇ ਹੱਥ ਰੱਖਦਾ ਹੈ। ਸ਼ਲੋਕ ਮਹੱਲਾ ਤੀਜਾ। ਬਾਂਬੀਹਾ ਜਿਸਨੋ ਤੂੰ ਪੁਕਾਰਦਾ, ਤਿਸਨੋ ਲੋਚੈ ਸਭ ਕੋਏ। ਇਸ ਤਰ੍ਹਾਂ ਭਾਈ ਜਿਸ ਮਾਲਕ ਨੂੰ ਮਿਲਣ ਲਈ ਤੂੰ ਤਰਲੇ ਲੈ ਰਿਹਾ ਹੈ, ਉਸ ਨੂੰ ਮਿਲਣ ਲਈ ਤਾਂ ਹਰ ਕੋਈ ਲੋਚਦਾ ਹੈ। ਆਪਣੀ ਕਿਰਪਾ ਕਰਕੇ ਵਸਸੀ, ਵਣ ਤ੍ਰਿਣ ਹਰਿਆ ਹੋਏ। ਜਦੋਂ ਮਾਲਕ ਆਪ ਮਿਹਰ ਕਰਕੇ ਨਾਮ ਦੀ ਵਰਖਾ ਕਰੇਗਾ ਤਾਂ ਫਿਰ ਸਾਰੀ ਸ੍ਰਿਸ਼ਟੀ, ਸਾਰੀ ਬਨਸਪਤੀ ਹਰੀ ਹੋ ਜਾਂਦੀ ਹੈ। ਗੁਰ ਪ੍ਰਸਾਦੀ ਪਾਈਐ ਵਿਰਲਾ ਬੂਝੈ ਕੋਏ। ਕੋਈ ਵਿਰਲਾ ਮਨੁੱਖ ਸਮਝਦਾ ਹੈ ਕਿ ਨਾਮ ਅੰਮ੍ਰਿਤ ਗੁਰੂ ਜੀ ਦੀ ਕਿਰਪਾ ਨਾਲ ਮਿਲਦਾ ਹੈ ਤੇ ਗੁਰੂ ਜੀ ਦੀ ਬਖਸ਼ਿਸ਼ ਨਾਲ ਮਿਲਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ, ਨਾਮ ਅੰਮ੍ਰਿਤ ਉਹਦੀ ਕਿਰਪਾ ਨਾਲ ਮਿਲਦਾ ਹੈ। ਗੁਰ ਪ੍ਰਸਾਦੀ ਪਾਈਐ ਬਿਰਲਾ ਬੂਝੈ ਕੋਏ। ਪਰ ਤੂੰ ਕੀ ਕਰਿਆ ਕਰ, ਵਹਿੰਦਿਆਂ ਉੱਠਦਿਆਂ ਨਿਤ ਧਿਆਈਐ ਸਦਾ ਸਦਾ ਸੁਖ ਹੋਏ। ਜੇ ਸਦਾ ਦਾ ਸੁੱਖ ਚਾਹੁੰਨਾ ਤਾਂ ਬਹਿੰਦੇ ਉੱਠਦੇ ਹਰ ਵੇਲੇ ਪ੍ਰਭੂ ਪਰਮਾਤਮਾ ਜੀ ਦਾ ਨਾਮ ਸਿਮਰਦਾ ਰਿਹਾ ਕਰ, ਫਿਰ ਸੁੱਖਾਂ ਦੀ ਕਮੀ ਨਹੀਂ ਰਹਿਣੀ। ਆਖੋ ਸਤਨਾਮ। ਨਾਨਕ ਅੰਮ੍ਰਿਤ ਸਦ ਹੀ ਵਰਸਦਾ, ਗੁਰਮੁਖ ਦੇਵੈ ਹਰ ਸੋਏ। ਮਾਲਕ ਦੇ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੀ ਵਰਖਤਾ ਵਰਖਾ ਤਾਂ ਸਦਾ ਹੋ ਰਹੀ ਹੈ, ਪਰ ਉਹ ਮਾਲਕ ਇਹ ਦਾਤ ਉਸ ਮਨੁੱਖ ਨੂੰ ਦਿੰਦਾ ਹੈ ਜੋ ਗੁਰੂ ਦੇ ਸਨਮੁਖ ਰਹਿੰਦਾ ਹੈ, ਜੋ ਉਹਨੂੰ ਭਾ ਜਾਵੇ। ਮਹੱਲਾ ਤੀਜਾ। ਕਲ ਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ। ਜਦੋਂ ਧਰਤੀ ਮੀਂਹ ਤੋਂ ਵਿਆਕੁਲ ਹੁੰਦੀ ਹੈ ਤੇ ਇੱਕ ਮਨ ਹੋ ਕੇ ਅਰਜ਼ੋਈ ਕਰਦੀ ਹੈ, ਤਾਂ ਸਦਾ ਥਿਰ ਸੱਚਾ ਪ੍ਰਭੂ ਇਸ ਅਰਜ਼ੋਈ ਨੂੰ ਫਿਰ ਗਹੁ ਨਾਲ ਸੁਣਦਾ ਹੈ। ਸੱਚੈ ਸੁਣਿਆ ਕੰਨ ਦੇ, ਧੀਰਕ ਦੇਵੈ ਸਹਿਜ ਸੁਭਾਏ। ਫਿਰ ਸੁਤੇ ਹੀ ਆਪਣੇ ਸਦਾ ਬਣੇ ਸੁਭਾਅ ਦੇ ਅਨੁਸਾਰ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਧਰਤੀ ਨੂੰ ਧੀਰਜ ਦਿੰਦਾ ਹੈ। ਇੰਦਰੈ ਨੂੰ ਫਰਮਾਇਆ, ਉਠਾ ਸ਼ੈਬਰ ਲਾਏ। ਫਿਰ ਇੰਦਰ ਨੂੰ ਹੁਕਮ ਕਰਦਾ ਹੈ ਤੇ ਉਹ ਫਿਰ ਝੜੀ ਲਾ ਕੇ ਫਿਰ ਵਰਖਾ ਕਰਦਾ ਹੈ। ਇੰਦਰੈ ਨੂੰ ਫਰਮਾਇਆ, ਵੁੱਠਾ ਸ਼ੈਬਰ ਲਾਏ। ਅਨ ਤਨ ਉਪਜੈ ਬਹੁ ਕਣਾ, ਕੀਮਤ ਕਹਿਣ ਨਾ ਜਾਏ।
ਫਿਰ ਬੇਅੰਤ ਅਨਾਜ ਰੂਪ ਧਨ ਪੈਦਾ ਹੁੰਦਾ ਹੈ ਤੇ ਪ੍ਰਭੂ ਦੀ ਇਸ ਬਖਸ਼ਿਸ਼ ਦਾ ਫਿਰ ਮੁੱਲ ਨਹੀਂ ਪਾਇਆ ਜਾ ਸਕਦਾ। ਨਾਨਕ ਨਾਮ ਸਲਾਹੇ ਤੂੰ, ਸਭਨਾ ਜੀਆਂ ਦੇਂਦਾ ਰਿਜਕ ਸੰਬਾਹੇ। ਜੋ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀਵਾਂ ਨੂੰ ਰਿਜਕ ਅਪਣਾਉਂਦਾ ਹੈ ਤੇ ਉਹਦਾ ਨਾਮ ਹਮੇਸ਼ਾ ਵਡਿਆਓ ਭਾਵ ਜਪਣਾ ਚਾਹੀਦਾ ਭਾਈ, ਜੋ ਹਰ ਇੱਕ ਜੀਵ ਨੂੰ ਜਿਹੜਾ ਪੱਥਰਾਂ ਵਿੱਚ ਵੀ ਕੀੜਿਆਂ ਨੂੰ ਰਿਜਕ ਪਹੁੰਚਾਉਂਦਾ ਹੈ। ਜਿਤ ਖਾਧਾ ਸੁਖ ਊਪਜੈ ਫਿਰ ਦੁੱਖ ਨਾ ਲੱਗਾ ਆਏ। ਇਸ ਨਾਮ ਭੋਜਨ ਦੇ ਖਾਧਿਆਂ ਸੁੱਖ ਪੈਦਾ ਹੁੰਦਾ ਹੈ ਤੇ ਸੁੱਖ ਵੀ ਐਸਾ ਕਿ ਫਿਰ ਕਦੇ ਦੁੱਖ ਆ ਕੇ ਕਦੇ ਵੀ ਚੁੰਬੜਦਾ ਨਹੀਂ ਹੈ। ਪੌੜੀ ਹਰ ਜੀਉ ਸੱਚਾ ਸੱਚ ਤੂੰ, ਸੱਚੇ ਲਹੈ ਮਿਲਾਏ। ਹੇ ਮਾਲਕ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਸਥਿਰ ਰਹਿਣ ਵਾਲਾ ਹੈ। ਜੋ ਤੇਰਾ ਰੂਪ ਹੋ ਜਾਂਦਾ ਹੈ ਤੂੰ ਉਹਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਦੂਜੈ ਦੂਜੀ ਤਰਫ ਹੈ, ਕੂੜ ਮਿਲੈ ਨਾ ਮਿਲਿਆ ਜਾਏ। ਜੋ ਮਨੁੱਖ ਕੇਵਲ ਮਾਇਆ ਵਿੱਚ ਲੱਗਾ ਹੋਇਆ ਹੈ, ਉਸ ਦਾ ਸੱਚ ਦੇ ਉਲਟ ਦੂਜਾ ਪਾਸਾ ਹੈ, ਭਾਵ ਉਹ ਦੂਜੇ ਪਾਸੇ ਕੂੜ ਵੱਲ ਜਾਂਦਾ ਹੈ ਤੇ ਕੂੜ ਦੇ ਰਾਹੀਂ ਭਾਵ ਕੂੜ ਵਿੱਚ ਲੱਗਿਆ ਪ੍ਰਭੂ ਕਦੇ ਵੀ ਪ੍ਰਮਾਤਮਾ ਪ੍ਰਾਪਤ ਨਹੀਂ ਹੁੰਦਾ ਤੇ ਉਹਨੂੰ ਮਿਲਿਆ ਨਹੀਂ ਜਾ ਸਕਦਾ ਹੈ। ਆਪੇ ਜੋੜ ਵਿਛੋੜਿਆ, ਆਪੇ ਕੁਦਰਤ ਦੇ ਦਿਖਾਏ। ਤੇ ਮਾਲਕ ਵਿਛੋੜੇ ਹੋਏ ਜੀਵ ਨੂੰ ਆਪ ਹੀ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ ਤੇ ਆਪ ਹੀ ਆਪਣੀ ਵਡਿਆਈ ਬਖਸ਼ਦਾ ਹੈ। ਮੋਹ ਸੋਗ ਵਿਜੋਗ ਹੈ, ਪੂਰਬ ਲਿਖਿਆ ਕਮਾਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਕੂੜ ਵਿੱਚ ਲੱਗੇ ਹੋਏ ਮਨੁੱਖ ਨੂੰ ਮੋਹ, ਚਿੰਤਾ, ਵਿਛੋੜਾ ਵਿਆਪਦਾ ਰਹਿੰਦਾ ਹੈ ਤੇ ਉਹ ਮੁੜ ਉਹੀ ਕੰਮ ਕਰਦਾ ਹੈ ਜੋ ਪਿਛਲੇ ਕੀਤੇ ਅਨੁਸਾਰ ਉਹਦੇ ਮਾੜੇ ਲੇਖ ਲਿਖੇ ਹੁੰਦੇ ਹਨ। ਹਉ ਬਲਿਹਾਰੀ ਤਿਨ ਕੋ, ਜੋ ਹਰ ਚਰਣੀ ਰਹੈ ਲਿਵ ਲਾਏ। ਜਿਹੜੇ ਮਨੁੱਖ ਪ੍ਰਮਾਤਮਾ ਪ੍ਰਭੂ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਰੱਖਦੇ ਹਨ, ਸਤਿਗੁਰੂ ਜੀ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਜਿਉ ਜਲ ਮੈਂ ਕਮਲ ਅਲਿਪਤ ਹੈ, ਐਸੀ ਬਣਤ ਬਣਾਏ। ਇੱਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਐਸੀ ਬਣਤ ਬਣਾ ਰੱਖੀ ਹੈ ਕਿ ਉਹਦੇ ਚਰਨਾਂ ਵਿੱਚ ਜੁੜਨ ਵਾਲੇ ਇਉਂ ਜਗਤ ਵਿੱਚ ਨਿਰਲੇਪ ਰਹਿੰਦੇ ਹਨ ਜਿਵੇਂ ਪਾਣੀ ਵਿੱਚ ਕੌਲ ਫੁੱਲ ਅਸ਼ੋ ਰਹਿੰਦਾ ਹੈ, ਨਿਰਲੇਪ ਰਹਿੰਦਾ ਹੈ। ਸੇ ਸੁਖੀਏ ਸਦਾ ਸੋਹਣੇ, ਜਿਨ ਵਿੱਚੋਂ ਆਪ ਗਵਾਏ।
ਇਸ ਤਰ੍ਹਾਂ ਭਾਈ ਜੋ ਮਨੁੱਖ ਆਪਣੇ ਅੰਦਰੋਂ ਆਪਾ ਭਾਵ ਮਿਟਾ ਕੇ ਆਪਾ ਭਾਵ ਗਵਾ ਲੈਂਦੇ ਹਨ, ਉਹ ਸਦਾ ਸੁਖੀ ਰਹਿੰਦੇ ਹਨ ਤੇ ਚੰਗੇ ਲੱਗਦੇ ਹਨ, ਸੋਹਣੇ ਜੀਵਨ ਵਾਲੇ ਬਣ ਜਾਂਦੇ ਹਨ, ਉੱਤਮ ਜੀਵਨ ਵਾਲੇ ਬਣ ਜਾਂਦੇ ਹਨ। ਤਿਨ ਸੋਗ ਵਿਜੋਗ ਕਦੇ ਨਹੀਂ, ਜੋ ਹਰ ਕਹਿ ਅੰਕ ਸਮਾਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜੋ ਪ੍ਰਭੂ ਦੀ ਗੋਦ ਵਿੱਚ ਟਿਕੇ ਰਹਿੰਦੇ ਹਨ, ਭਾਵ ਸਦਾ ਸੁਰਤ ਜੋੜ ਕੇ ਰੱਖਦੇ ਹਨ, ਉਹਨਾਂ ਨੂੰ ਕਦੇ ਚਿੰਤਾ ਤੇ ਵਿਛੋੜਾ ਵਿਆਪਦਾ ਨਹੀਂ, ਚਿੰਤਾ ਤੇ ਵਿਛੋੜਾ ਦੁੱਖ ਕਦੇ ਦੁਖੀ ਨਹੀਂ ਕਰ ਸਕਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।